ਸਾਰਿਆਂ ਨੂੰ ਨਾਮ ਜਪਣਾ ਚਾਹੀਦਾ ਸੀ, ਪਰ ਸਾਡਾ ਜਿਹੜਾ ਖਿਆਲ ਸੀ ਉਹ ਪਾਣੀ ਵੱਲ ਸੀ ਵੀ ਪਾਣੀ ਜਲਦੀ ਤੋਂ ਜਲਦੀ ਆ ਜਾਵੇ। ਤੇ ਚਲੋ ਪਾਣੀ ਨੇ ਫਿਰ ਦਰਸ਼ਨ ਕਰਨੇ ਸੀ ਸਾਧ ਸੰਗਤ ਦੇ। ਬਾਬਾ ਜੀ, ਵੱਡੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰਾਤ ਦਿਨ, ਕਿਉਂਕਿ ਦਿਨ ਨਹੀਂ ਰਾਤ ਵੀ ਸੇਵਾ ਚੱਲਦੀ ਰਹੀ ਆ। ਸਾਰੀ ਰਾਤ ਹੀ ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤਾਂ ਨੇ ਹਰ ਇਲਾਕੇ ਦੇ ਵਿੱਚੋਂ, ਹਰ ਸਟੇਜ ਦੇ ਵਿੱਚੋਂ ਮਿੱਟੀ ਦੀਆਂ ਟਰਾਲੀਆਂ ਲਿਆ ਕੇ ਜਿਹੜੀ ਸੇਵਾ ਕੀਤੀ। ਅਸੀਂ ਸੰਗਤ ਦਾ ਹੀ ਬੜਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਮੈਂ ਪਿੰਡ ਵੱਲੋਂ ਇਹ ਵੀ ਮਾਫੀ ਮੰਗਦਾ ਹਾਂ, ਜੇ ਕਿਸੇ ਕੋ ਕੋਈ ਸੰਗਤ ਨੂੰ ਚਾਹੇ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਸ਼ਬਦ ਨਿਕਲ ਗਿਆ ਹੋਏ, ਉਹ ਤੁਸੀਂ ਸਾਧ ਸੰਗਤ ਮਾਫੀ ਬਖਸ਼ਣ ਯੋਗ ਹੋ। ਬਾਬਾ ਜੀ, ਤੁਸੀਂ ਪਿੰਡ ਤੇ ਕਿਰਪਾ ਰੱਖਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੰਨੀਆਂ ਕੁ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਨੇ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਮੁੱਚੀਆਂ ਸੰਗਤਾਂ ਦਾ, ਮਹਾਂਪੁਰਖਾਂ ਦਾ ਕੋਟਾਨ ਕੋਟ ਧੰਨਵਾਦ ਔਰ ਕੋਟਾਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਕਿ ਏਡਾ ਵੱਡਾ ਕਾਰਜ, ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਇਹ ਬੜਾ ਵੱਡਾ ਕਾਰਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ, ਮਹਾਂਪੁਰਖਾਂ ਦੇ ਸਿਰ ਤੇ, ਸੰਗਤ ਦੇ ਸਿਰ ਤੇ ਹੱਥ ਰੱਖ ਕੇ ਇਹ ਕਾਰਜ ਆਰੰਭਿਆ ਸੀ ਔਰ ਸੰਪੂਰਨਤਾਈ ਅੱਜ ਕਾਰਜ ਦੀ ਹੋਈ ਹੈ। ਔਰ ਸ਼ੁਕਰਾਨਾ ਸਮਾਗਮ ਦੇ ਵਿੱਚ ਆਪ ਸਰਬੱਤ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰੀਆਂ। ਆਓ ਸਮੁੱਚੀ ਸੰਗਤ ਰਲ ਮਿਲ ਕੇ ਅਰਦਾਸ ਕਰੀਏ ਕਿ ਆਉਣ ਵਾਲਾ ਕਦੀ ਵੀ ਇਹੋ ਜਿਹਾ ਭਿਆਨਕ ਸਮਾਂ ਨਾ ਆਵੇ। ਸਤਿਗੁਰੂ ਜੀ ਸਭਨਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੁਣ ਰਾਗੀ ਸਿੰਘ ਭਾਈ ਮਨਦੀਪ ਸਿੰਘ ਜੀ ਬਾਬੇ ਦੀ ਕੁੱਲੀ ਅਜਨਾਲਾ ਤੋਂ ਆਪ ਜੀ ਦੇ ਨਾਲ ਇੱਕ ਸ਼ਬਦ ਦੀ ਸਾਂਝ ਪਾਉਣਗੇ। ਉਸ ਤੋਂ ਉਪਰੰਤ ਨਾਲ ਹੀ ਆਨੰਦ ਸਾਹਿਬ ਜੀ ਦੇ 6 ਪੌੜੀਆਂ ਦੇ ਜਾਪ ਉਹਨਾਂ ਨੇ ਆਰੰਭ ਕਰ ਦੇਣੇ ਆ। ਵਾਹਿਗੁਰੂ। ਇੱਕ ਬੇਨਤੀ ਹੈ ਕਿ ਆ ਜਗ੍ਹਾ ਜਿਹੜੇ ਵੀਰ ਦੀ ਹੈ, ਜਿਨ੍ਹਾਂ ਦੀ ਪੈਲੀ ਦੇ ਵਿੱਚ ਸਮਾਗਮ, ਸ਼ੁਕਰਾਨਾ ਸਮਾਗਮ ਮਹਾਂਪੁਰਖਾਂ ਨੇ ਰੱਖਿਆ ਹੈ, ਉਹ ਜਿਨ੍ਹਾਂ ਦੀ ਇਹ ਜ਼ਮੀਨ ਹੈ, ਉਹ ਵੀਰਾਂ ਨੂੰ ਬੇਨਤੀ ਹੈ, ਪਰਿਵਾਰ ਨੂੰ ਬੇਨਤੀ ਹੈ ਕਿ ਉਹ ਮਹਾਂਪੁਰਖਾਂ ਦੇ ਕੋਲੋਂ ਆ ਕੇ ਆਪਣਾ ਸਨਮਾਨ ਜਿਹੜਾ ਹੈ ਪ੍ਰਾਪਤ ਕਰਨ। ਬਾਬਾ ਮੁਖਤਾਰ ਸਿੰਘ ਜੀ ਮੁੱਖਾ ਭਿੰਡੀਆਂ ਔਲਖਾਂ ਵਾਲੇ, ਉਹਨਾਂ ਦੇ ਨਾਲ ਜਿੰਨੇ ਸੇਵਾਦਾਰ ਆਏ ਨੇ, ਸਮੁੱਚੀਆਂ ਸੰਗਤਾਂ ਨੂੰ, ਸਮੁੱਚੇ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਉਹ ਮਹਾਂਪੁਰਖਾਂ ਦੇ ਕੋਲੋਂ ਆਪਣਾ ਸਨਮਾਨ ਜਿਹੜਾ ਹੈ ਪ੍ਰਾਪਤ ਕਰਨ। ਇੱਕ ਬੇਨਤੀ ਬਾਬਾ ਕੁਲਵੀਰ ਸਿੰਘ ਜੀ ਵੱਲੋਂ ਹੈ ਕਿ ਦੀਵਾਨ ਦੀ ਸਮਾਪਤੀ ਤੋਂ ਬਾਅਦ, ਅਰਦਾਸ ਬੇਨਤੀ ਤੋਂ ਬਾਅਦ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਾਣਾ ਹੈ, ਜਿੱਥੇ ਧੁੱਸੀ ਦਾ ਬੰਨ੍ਹ ਟੁੱਟਾ ਸੀ, ਉੱਥੇ ਪਾਲਕੀ ਵਾਲੀ ਗੱਡੀ ਖਲੋਤੀ ਹੈ।
ਕੀ ਕੀਤਾ ਸੀ ਮਾਮਾ ਨੇ?
ਇਹ ਸਰੂਪ ਉੱਥੋਂ ਤੱਕ ਜਾਣਾ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਦੇ ਪਿੱਛੇ ਪਿੱਛੇ ਸਾਰਿਆਂ ਨੇ ਚੱਲਣ ਦੀ ਕਿਰਪਾਲਤਾ ਕਰਨੀ ਜੀ।
ਆਪਾਂ ਨਹੀਂ ਜਾਣਾ, ਮੇਰੇ ਕੋਲ ਬੈ, ਤੂੰ ਮੇਰੇ ਕੋਲ ਬੈਠਾ, ਠੀਕ ਹੈ? ਆਪਾਂ ਜਾਣਾ ਹੀ ਆਪਾਂ ਆਵੇ, ਆਪਾਂ ਆਵੇ ਕੈਮਰਾ ਚ ਆ ਕਾਂਡੂ ਨਾ ਆਜੋ
ਇਹ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬੈ, ਇੱਥੇ ਆ ਜਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆਓ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿੱਥੇ ਮਹਾਂਪੁਰਖਾਂ ਨੇ ਇਹ ਸਾਰਾ ਕੁੰਭ ਰਚਿਆ ਹੈ, ਆਪਾਂ ਸਾਰੇ ਸਵੇਰ ਤੋਂ ਹਾਜ਼ਰੀ ਭਰ ਰਹੇ ਹਾਂ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ।
ਸਾਰਿਆਂ ਨੇ ਪ੍ਰਸ਼ਾਦਾ ਪਾਣੀ ਛਕਿਆ ਹੈ, ਢਾਡੀਆਂ, ਕਵਿਸ਼ਰਾਂ, ਰਾਗੀਆਂ, ਕਥਾਵਾਚਕਾਂ ਕੋਲੋਂ ਆਪਾਂ ਸਾਰਿਆਂ ਨੇ ਹਰ ਜਸ ਸਰਵਣ ਕਰਨਾ ਕੀਤਾ।